ਰਿਮਾਂਡ ਦੇ ਲਈ ਭੇਜਿਆ। 19 ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਅੱਜ ਜਿਹੜੀ ਐਪਲੀਕੇਸ਼ਨ ਸੀਗੀ, ਜੁਡੀਸ਼ੀਅਲ ਰਿਮਾਂਡ ਦੇ ਲਈ ਐਪਲੀਕੇਸ਼ਨ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ। 19 ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ 15 ਦਿਨ ਹੀ ਹੋ ਸਕਦਾ ਹੈ ਤੇ 12 ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ 3 ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ, ਤਾਂ 3 ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ ਹੈ।
ਹਾਂ, ਪਰ ਤੁਹਾਡੇ ਵੱਲੋਂ ਕੋਈ ਰਿਮਾਂਡ ਦੀ ਡਿਮਾਂਡ ਕੀਤੀ ਗਈ ਸੀਗੀ ਕਿ ਤੁਸੀਂ ਕਿਹਾ ਕਿ 15 ਦਿਨ ਤੱਕ ਦਾ ਰਿਮਾਂਡ ਹੋ ਸਕਦਾ ਹੈਗਾ ਔਰ
ਤੇ
ਨਹੀਂ।
3 ਦਿਨ ਹਾਲੇ ਵੀ ਪੈਂਡਿੰਗ ਸੀਗੇ।
ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਥੱਲੇ ਕਰੋ ਮੈਡਮ, ਥੱਲੇ ਕਰੋ।
ਹੁਣ ਇਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ। ਸੋ ਇਨਵੈਸਟੀਗੇਸ਼ਨ ਵਿੱਚ ਜੋ ਕੁਝ ਵੀ ਨਵਾਂ ਹੁਣ ਆਏਗਾ, ਉਹਦੇ ਆਧਾਰ ਤੇ ਉਹਨੂੰ ਐਨਾਲਾਈਜ਼ ਕਰਕੇ ਇਹ BNSS ਦੇ ਅਧੀਨ ਜਿਹੜੀ ਵੀ ਐਪਲੀਕੇਸ਼ਨ ਬਣਦੀ ਹੋਏਗੀ, ਅਸੀਂ ਉਹ ਕਰਾਂਗੇ। ਜੇ ਲੋੜ ਪਏਗੀ ਤਾਂ ਦੁਬਾਰਾ ਵੀ ਰਿਮਾਂਡ ਲਿਆ ਜਾਏਗਾ।
ਕਿੱਥੇ ਭੇਜ ਰਹੇ ਨੇ? ਕਿਹੜੀ ਜੇਲ੍ਹ ਭੇਜ ਰਹੇ ਨੇ? ਕਿੱਥੇ ਭੇਜ ਰਹੇ ਨੇ?
ਅੱਜ ਜੁਡੀਸ਼ੀਅਲ ਰਿਮਾਂਡ ਮੰਗਿਆ ਗਿਆ ਜੀ ਨਾਭਾ, ਨਿਊ ਨਾਭਾ ਜੇਲ੍ਹ ਜੀ।
ਤੇ ਸਰ, ਆਊਟਪੁੱਟ ਕੀ ਰਹੀ? ਗੋਰਖਪੁਰ ਗਏ ਸੀਗੇ?
ਸਰ, ਇਹਦੇ ਵਿੱਚ ਕਾਫੀ ਜਿਹੜੀ ਕਾਫੀ ਚੀਜ਼ਾਂ ਜਿਹੜੀਆਂ ਨੇ ਇਹਦੇ ਵਿੱਚ ਨਿਕਲ ਕੇ ਆਈਆਂ ਨੇ।
ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਸੀਏਸ ਦੀ ਜਿਹੜੀ ਰੇਡ ਕੀਤੀ ਗਈ ਸੀ, ਉੱਥੋਂ ਕਾਫੀ ਨਵੇਂ ਡਾਕੂਮੈਂਟਸ ਨਿਕਲ ਕੇ ਆਏ ਨੇ ਤੇ ਜਿਹੜੀ ਸ਼ਿਮਲਾ ਦੇ ਵਿੱਚ ਵੀ ਗਈ ਸੀ ਟੀਮ, ਗੋਰਖਪੁਰ ਗਈ ਸੀ ਟੀਮ ਤੇ ਹੋਰ ਦਿੱਲੀ ਦੇ ਵਿੱਚ ਕਾਫੀ ਜਗ੍ਹਾ ਦੇ ਉੱਤੇ ਰੇਡਸ ਵਗੈਰਾ ਕੀਤੀ ਗਈ। ਉਹਦੇ ਵਿੱਚ ਕਾਫੀ ਡਾਕੂਮੈਂਟਸ ਨਿਕਲ ਕੇ ਆਏ ਨੇ, ਜਿਹਦੇ ਵਿੱਚ ਇਹਨਾਂ ਦੇ ਆਪਣੇ ਕਾਗਜ਼ ਕੁਝ ਹੋਰ ਬੋਲਦੇ ਨੇ, ਜਿਹੜੇ ਉੱਥੋਂ ਨਿਕਲ ਕੇ ਆਏ ਨੇ ਉਹ ਹੋਰ ਬੋਲਦੇ ਨੇ। ਉਹ ਅਕੋਰਡਿੰਗਲੀ ਜਿਵੇਂ ਜਿਵੇਂ ਟੀਮਸ ਦੀ ਰਿਪੋਰਟ ਆ ਰਹੀਆਂ ਨੇ, ਇਸੇ ਕਰਕੇ ਅੱਜ ਜਿਹੜਾ ਜੁਡੀਸ਼ੀਅਲ ਸੋ that ਕਿ ਅੱਗੇ ਜਿਹੜੇ 3 ਦਿਨ ਨੇ ਕਿ ਜੇ ਦੁਬਾਰਾ ਜਦੋਂ ਵੀ ਰਿਕੁਆਇਰਮੈਂਟ ਕਿੱਥੇ ਹੋ ਦੁਬਾਰਾ।
ਕਿਸੇ ਵੀ ਸਮੇਂ ਅਸੀਂ ਉਹਨਾਂ ਨੂੰ ਜਦੋਂ ਕੰਪਲੀਟ ਹੋ ਜਾਏਗਾ।